HONEYTRAP, ਇਹ ਸ਼ਬਦ ਅਸੀਂ ਅਕਸਰ ਸੁਣਦੇ ਹਾਂ, ਪਰ ਇਹ ਹੁੰਦਾ ਕੀ ਹੈ? ਦਰਅਸਲ ਖੂਫੀਆ ਏਜੰਸੀਆਂ ਦੀ ਖੂਬਸੂਰਤ ਮਹਿਲਾਵਾਂ ਜਾਣਕਾਰੀਆਂ ਇਕੱਠੀ ਕਰਨ ਲਈ ਅਕਸਰ ਅਜਿਹੇ ਤਰੀਕੇ ਦਾ ਇਸਤੇਮਾਲ ਕਰਦੀਆਂ ਨੇ। Pakistan ਦੀ ਖੂਫੀਆ ਏਜੰਸੀ I S I ਦੀ ਮਹਿਲਾ ਏਜੰਟ ਭਾਰਤੀ ਹਵਾਈ ਫੌਜ ਦੇ ਅਰੁਣ ਮਰਵਾਹ ਸਮੇਤ ਕਈ ਅਫਸਰਾਂ ਨੂੰ ਆਪਣੇ ਜਾਲ 'ਚ ਫਸਾ ਚੁੱਕੀਆਂ ਨੇ ਤੇ ਹੁਣ ਭਾਰਤੀ ਫੌਜ ਦਾ ਇੱਕ ਹੋਰ ਜਵਾਨ HONEYTRAP 'ਚ ਫਸਿਆ ਹੈ, ਜਿਸ ਨੂੰ ਕਿ ਰਾਜਸਥਾਨ ਦੇ ਜੈਸਲਮੇਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਨਾਮ ਹੈ ਸੋਮਵੀਰ। ਇਸ ਜਵਾਨ ਤੇ ਸੋਸ਼ਲ ਮੀਡੀਆ ਜ਼ਰੀਏ ਖੂਫੀਆ ਜਾਣਕਾਰੀਆਂ Pakistan ਨੂੰ ਭੇਜਣ ਦੇ ਇਲਜ਼ਾਮ ਨੇ। ਮਿਲੀ ਜਾਣਕਾਰੀ ਮੁਤਾਬਿਕ ਜੈਸਲਮੇਰ 'ਚ ਤੈਨਾਤ ਇੰਡੀਅਨ ਆਰਮੀ ਦੇ ਜਵਾਨ ਸੋਮਵੀਰ ਦੀ ਗਤੀਵਿਧੀਆਂ ਤੇ ਪਿਛਲੇ ਲੰਮੇ ਸਮੇਂ ਤੋਂ ਨਜ਼ਰ ਰੱਖੀ ਜਾ ਰਹੀ ਸੀ। ਕੜੀ ਨਿਗਰਾਨੀ ਰੱਖਣ ਤੋਂ ਬਾਅਦ ਪਤਾ ਚੱਲਿਆ ਕਿ ਸਾਲ ਦੋ ਹਜ਼ਾਰ ਸੋਲਾਂ 'ਚ ਫੌਜ 'ਚ ਭਰਤੀ ਹੋਏ ਜਵਾਨ ਸੋਮਵੀਰ ਲਗਾਤਾਰ Pakistan ਦੀ ਖੂਫੀਆ ਏਜੰਸੀ I S I ਦੀ ਮਹਿਲਾ ਏਜੰਟ ਦੇ ਸੰਪਰਕ 'ਚ ਸੀ। ਮਹਿਲਾ ਏਜੰਟ ਦੇ HONEYTRAP 'ਚ ਫਸ ਕੇ ਫੇਸਬੁੱਕ, ਵਟਸਐਪ ਜ਼ਰੀਏ ਫੌਜ ਦੀ ਖੂਫੀਆ ਜਾਣਕਾਰੀ ਸਰਹੱਦ ਪਾਰ ਭਿਜਵਾ ਰਿਹਾ ਸੀ। ਇਲਜ਼ਾਮ ਹੈ ਕਿ ਸੋਮਵੀਰ ਟ੍ਰੇਨਿੰਗ ਦੌਰਾਨ 'ਚ ਹੀ ਮਹਿਲਾ ਏਜੰਟ ਦੇ ਸੰਪਰਕ 'ਚ ਆ ਗਿਆ ਸੀ। ਦੋਵਾਂ ਵਿਚਾਲੇ ਸੋਸ਼ਲ ਸਾਈਟਸ ਜ਼ਰੀਏ ਗੱਲਬਾਤ ਹੁੰਦੀ ਸੀ। ਜੈਸਲਮੇਰ ਤੈਨਾਤੀ ਦੌਰਾਨ ਮਹਿਲਾ ਨੇ ਉਸ ਨੂੰ HONEYTRAP 'ਚ ਫਸਾਇਆ ਤੇ ਸਾਰੀ ਜਾਣਕਾਰੀਆਂ ਹਾਸਲ ਕੀਤੀਆਂ। ਹੋਰ ਤਾਂ ਹੋਰ ਕਿਹਾ ਜਾ ਰਿਹਾ ਹੈ ਕਿ ਇਸ ਬਦਲੇ ਸੋਮਵੀਰ ਨੂੰ ਪੈਸੇ ਦਿੱਤੇ ਜਾਣ ਦਾ ਵੀ ਖਦਸ਼ਾ ਹੈ। ਇੰਟੈਲੀਜੈਂਸ ਦੀ ਟੀਮ ਨੇ ਜਵਾਨ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ ਤੇ ਫੌਜੀ ਸੋਮਵੀਰ ਨੂੰ ਅਠਾਰਾਂ ਜਨਵਰੀ ਤੱਕ ਲਈ ਪੁਲਿਸ remand ਤੇ ਲੈ ਲਿਆ ਗਿਆ ਹੈ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।